ਗਰਮੀ ਵਿੱਚ ਕਈ ਵਾਰੀ ਰੋਟੀ ਖਾਣ ਨੂੰ ਦਿਲ ਨਹੀਂ ਕਰਦਾ ਤੇ ਫਿਰ ਇਹ ਖੱਟੀ ਮਿੱਠੀ ਰਸੀਲੀ ਜਿਹੀ ਚਟਨੀ ਬਣਾ ਕੇ ਜ਼ਰੂਰ ਰੱਖਿਓ। ਇਹਨੂੰ ਚਾਹੇ ਬ੍ਰੈਡ ਨਾਲ ਖਾਇਓ, ਚਾਹੇ ਰੋਟੀ ਨਾਲ ਖਾਇਓ। ਦੋ ਢਾਈ ਪਤਾਸੇ ਲੈ ਲਿਓ ਗੁੜ ਦੇ, ਦੋ ਗਲਾਸ ਪਾਣੀ ਵਿੱਚ ਚੰਗੀ ਤਰ੍ਹਾਂ ਇਹਨੂੰ ਗਰਮ ਕਰ ਲਿਓ। ਜਦੋਂ ਹੀ ਗੁੜ ਮੈਲਟ ਹੋ ਗਿਆ, ਉਸ ਤੋਂ ਬਾਅਦ ਇਹਨੂੰ ਉਤਾਰ ਕੇ ਇੱਕ ਸਾਈਡ ਤੇ ਰੱਖ ਦਿਓ। ਫਿਰ ਲਈਆਂ ਆਪਾਂ ਚਾਰ ਕੁ ਖੱਟੀਆਂ ਮਿੱਠੀਆਂ ਜਿਹੀਆਂ ਅੰਬੀਆਂ, ਜਿਹੜੀਆਂ ਥੋੜ੍ਹੀਆਂ ਜਿਹੀਆਂ ਰਸੀਲੀਆਂ ਹੁੰਦੀਆਂ ਨੇ। ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਕੱਟ ਕੇ ਛੋਟੇ ਛੋਟੇ ਪੀਸਾਂ ਵਿੱਚ ਕਰ ਲਿਆ। ਇੱਕ ਚਮਚ ਪਾਵਾਂਗੇ ਪੈਨ ਵਿੱਚ ਤੇਲ ਦਾ, ਵਿੱਚ ਭੁੰਨਾਂਗੇ ਜੀਰਾ, ਸੌਂਫ ਤੇ ਥੋੜ੍ਹੀ ਜਿਹੀ ਪਾਵਾਂਗੇ ਕਲੌਂਜੀ। ਜਦੋਂ ਹੀ ਹਲਕਾ ਜਿਹਾ ਇਹਨਾਂ ਨੂੰ ਪਕਾ ਲਿਆ, ਫਿਰ ਪਾ ਦਾਂਗੇ ਵਿੱਚ ਕੱਟੀਆਂ ਹੋਈਆਂ ਅੰਬੀਆਂ। ਤਿੰਨ ਤੋਂ ਚਾਰ ਮਿੰਟ ਇਹਨੂੰ ਲਗਾਤਾਰ ਪਕਾਵਾਂਗੇ। ਉਸ ਤੋਂ ਬਾਅਦ ਗੁੜ ਵਾਲਾ ਪਾਣੀ ਛਾਨਣੀ ਰਾਹੀਂ ਛਾਣ ਕੇ ਇਹਦੇ ਵਿੱਚ ਪਾ ਦਾਂਗੇ। ਸੱਤ ਤੋਂ ਅੱਠ ਮਿੰਟ ਇਹਨੂੰ ਲਗਾਤਾਰ ਆਪਾਂ ਮੀਡੀਅਮ ਫਲੇਮ ਤੇ ਪਕਾਵਾਂਗੇ। ਜਦੋਂ ਹੀ ਇਹ ਪੱਕ ਕੇ ਤਿਆਰ ਹੋ ਗਿਆ, ਵਿੱਚ ਜ਼ਰੂਰਤ ਅਨੁਸਾਰ ਪਾਇਓ ਕਾਲਾ ਨਮਕ, ਤਿੱਖੀ ਮਿਰਚ ਤੇ ਚੁਟਕੀ ਭਰ ਪਾ ਦਿਓ ਹਲਦੀ। ਜਿੰਨਾ ਕੁ ਰਸੀਲਾ ਤੁਸੀਂ ਇਹਨੂੰ ਰੱਖਣਾ ਹੋਵੇ, ਉਸ ਹਿਸਾਬ ਨਾਲ ਰੱਖ ਲਿਓ, ਨਾ ਜ਼ਿਆਦਾ ਪਤਲਾ ਰੱਖਿਓ, ਨਾ ਜ਼ਿਆਦਾ ਗਾੜ੍ਹਾ। ਉਸ ਤੋਂ ਬਾਅਦ ਅੱਠ ਤੋਂ ਦਸ ਦਿਨ ਇਹਨੂੰ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ। ਬਹੁਤ ਹੀ ਮਜ਼ੇਦਾਰ ਖੱਟੀ ਮਿੱਠੀ ਜਿਹੀ ਇਹ ਚਟਨੀ ਬਣ ਕੇ ਤਿਆਰ ਹੁੰਦੀ ਹੈ। ਟਰਾਈ ਕਰਕੇ ਜ਼ਰੂਰ ਦੇਖਿਓ। ਧੰਨ।